ਦੱਸ ਦਿਓ ਹੋਰ ਕੋਈ ਕੰਮ ਹੋਊਗਾ ਤੇ। ਸੰਦੀਪ, ਚਲੀਏ ਫਿਰ ਆਪਾਂ?
ਚਲੋ।
ਨਹੀਂ ਨਹੀਂ ਪੁੱਤ, ਏਦਾਂ ਕਿੱਦਾਂ ਚੱਲ ਜਾਣਾ ਵਾ?
ਧੀ ਜਵਾਈ ਵੀ ਆਵੇ, ਦੱਸ ਨਹੀਂ ਜਰਾ ਪਤਾ ਨਹੀਂ। ਨਹੀਂ, ਗੱਲ ਸੁਣ ਮੇਰੀ, ਜੇ ਸਾਰੀ ਉਮਰ ਤੇਰੇ ਵੱਸ ਵਿੱਚ ਮੈਂ ਨਹੀਂ ਆਈ ਤੇ ਹੁਣ ਤੂੰ ਮੇਰੇ ਨੂੰਹ ਨੂੰ ਵੱਸ ਚ ਕਰ ਲਿਆ। ਜਵਾਈ ਦੇ ਸਾਹਮਣੇ ਬੋਲੂਗੀ ਨਾ ਤੇ ਉਹਨੂੰ ਪਤਾ ਲੱਗ ਜਾਊਗਾ ਵੀ ਤੁਸੀਂ ਕੀ ਕਰਤੂਤਾ ਕਰਦੇ ਜੇ।
ਭੈਣ ਜੀ, ਕਰਤੂਤਾਂ ਤੱਕ ਚੱਲ ਗਏ ਜੇ, ਕੋਈ ਸਵਾਦ ਦੀ ਗੱਲ ਕਰੋ। ਸਾਡੇ ਘਰ ਨਾ ਵਿਆਹ ਦੀਆਂ ਤਿਆਰੀਆਂ ਚੱਲਣ ਡਈਆਂ ਵਾ, ਆਣ ਕੇ ਤੇ ਵਿਘਨ ਨਾ ਪਾਓ। ਆਹ ਜੋੜੇ ਮੈਂ ਤੁਹਾਡੇ ਗਾੜੀ ਹੱਥ।
ਨੀ ਕਾਹਦੀਆਂ ਤਿਆਰੀਆਂ? ਤਿਆਰੀਆਂ ਤਾਂ ਹੀ ਕਰੋਗੇ ਨਾ ਜੇ ਉੱਥੇ ਰਿਸ਼ਤਾ ਹੋਊਗਾ ਤੇ। ਸੌਖੇ ਹੋ ਜਾਣ ਹੁਣ ਨਾਲੇ।
ਭੈਣ ਜੀ, ਕਿੱਥੇ ਚੱਲੇ ਜੇ?
ਦਲਜਿੰਦਰ, ਤੂੰ?
ਸਤਿ ਸ਼੍ਰੀ ਅਕਾਲ ਲਵਲੀ।
ਤੈਨੂੰ ਕਿਹਨੇ ਸੱਦਿਆ?
ਮੈਨੂੰ ਲਵਲੀ ਨੇ ਸੱਦਿਆ ਫੋਨ ਕਰਕੇ।
ਨਾਲੇ ਇੱਕ ਗੱਲ ਹੋਰ, ਘਰ ਦਾ ਜਵਾਈ ਹੋਣ ਦੇ ਨਾਤੇ ਨਾ ਸਾਰਿਆਂ ਨੇ ਸੁਣ ਲਓ ਮੇਰੀ ਗੱਲ, ਇਹ ਰਿਸ਼ਤਾ ਮੈਂ ਸਿਰੇ ਚੜਾ ਕੇ ਹਟਣਾ ਵਾ, ਭਾਵੇਂ ਜੋ ਮਰਜ਼ੀ ਹੋ ਜੇ। ਸੰਦੀਪ, ਚੱਲ ਚੱਲੀਏ।